ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਚੁੰਗੀ ਨਜ਼ਦੀਕ ਸਥਿਤ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਚੋਰੀ ਦਾ ਉਸ ਸਮੇਂ ਪਤਾ ਲੱਗਾ ਜਦੋਂ ਦੁਕਾਨ ਮਾਲਕ ਦਿਨੇਸ਼ ਚੰਦਰ ਸਵੇਰੇ ਦੁਕਾਨ ਤੇ ਪਹੁੰਚੇ। ਇਸ ਦੌਰਾਨ ਗੱਲਬਾਤ ਕਰਦਿਆਂ ਦਿਨੇਸ਼ ਚੰਦਰ ਨੇ ਦੱਸਿਆ ਕਿ ਚੋਰਾਂ ਨੇ ਉਹਨਾਂ ਦੀ ਦੁਕਾਨ ਦਾ ਸ਼ਟਰ ਭੰਨ ਕੇ ਅੰਦਰੋਂ ਬਿਜਲੀ ਦਾ ਕੀਮਤੀ ਸਮਾਨ, ਫਰਿੱਜਾਂ, ਏਸੀ, ਕੂਲਰ ਅਤੇ ਹੋਰ ਸਮਾਨ ਤੋਂ ਇਲਾਵਾ ਪੰਜ ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ, ਜਿਸ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਉਹਨਾਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਚੋਰਾਂ ਵੱਲੋਂ ਰਾਤੀ ਕਰੀਬ ਡੇਢ ਕੁ ਵਜੇ ਦੇ ਸਮੇਂ ਦੇ ਦਰਮਿਆਨ ਵੱਡੀ ਗਿਣਤੀ ਵਿੱਚ ਸਾਡੀਆਂ ਦੁਕਾਨਾਂ ਚੀਪ ਇਲੈਕਟ੍ਰੋਨਿਕ ਤੇ ਸਮਾਰਟ ਇਲੈਕਟ੍ਰੋਨਿਕ ਦੇ ਵਿੱਚੋਂ ਮੇਨ ਗੇਟ ਤੋੜ ਕੇ, ਸ਼ਟਰ ਜਿਹੜਾ ਹੈਗਾ ਅੰਦਰ ਵੜ ਕੇ ਵੱਡੀ ਗਿਣਤੀ ਵਿੱਚ ਸਮਾਨ ਅਤੇ ਪੈਸੇ ਜਿਹੜੇ ਹੈਗੇ ਆ ਉਹ ਚੋਰੀ ਕਰਕੇ ਚੋਰ ਲੈ ਗਏ।
ਹੂੰ ਕੀ ਕੀ ਸੀਗਾ?
ਸਮਾਨ ਜਿਹੜਾ ਸੀਗਾ ਜੀ ਇਲੈਕਟ੍ਰੋਨਿਕ, ਇਲੈਕਟ੍ਰੀਕਲ ਤੇ ਜਿਹੜੀਆਂ ਬੈਟਰੀ, ਇਨਵਰਟਰ, ਹੋਮ ਅਪਲਾਈਐਂਸਸ, ਵੱਡੀ ਗਿਣਤੀ ਦੇ ਵਿੱਚ ਸਮਾਨ ਚੋਰੀ ਹੋਇਆ। ਤੇ ਨਾਲ ਹਾਂਜੀ, ਦੇਖੋ, ਇਹ ਕਈ ਵਿਅਕਤੀਆਂ ਦਾ ਕੰਮ ਲੱਗਦਾ ਵਾ, ਕਿਉਂਕਿ ਤਿੰਨ ਚਾਰ ਵਿਅਕਤੀ ਤਾਂ ਜਿਹੜੇ ਹੈਗੇ ਆ, ਜਿਹੜਾ ਕੋ ਬਚਿਆ ਕੈਮਰਾ ਆ ਉਹਦੇ ਵਿੱਚ ਦਿਖ ਰਹੇ ਆ, ਬਾਕੀ ਕੁਝ ਬਾਹਰ ਵੀ ਹੋ ਸਕਦੇ ਆ, ਕਿਉਂਕਿ ਚੋਰਾਂ ਨੇ ਪਹਿਲਾਂ ਹੀ ਆ ਕੇ ਇੱਕ ਤਾਂ ਲਾਈਟਾਂ ਦੇ ਤੋੜੀਆਂ ਤੇ ਸਾਡੇ ਸੀਸੀਟੀਵੀ ਕੈਮਰੇ ਤੇ ਆਂਢ ਗੁਆਂਢ ਦੇ ਸੀਸੀਟੀਵੀ ਕੈਮਰੇ ਵੀ ਭੰਨੇ ਆ।
ਹੂੰ ਕਿੰਨੇ ਵਿਅਕਤੀ ਦੇ? ਹੂੰ
ਲਗਭਗ ਪੱਚੀ ਤੋਂ ਵੱਧ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਆ ਉਹ ਭੰਨੇ ਗਏ, ਪਾਏ ਗਏ ਆ।
ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਸਵੇਰੇ ਐਸਐਚਓ ਨੂੰ ਫੋਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਦੇ ਮੁਲਾਜ਼ਮ ਜਿਹੜੇ ਆਏ ਨੇ ਤੇ ਇਹ ਜਾਂਚ ਕਰ ਰਹੇ ਆ ਹੁਣ।
ਹਾਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਵੀ ਜਿਹੜਾ ਪ੍ਰਸ਼ਾਸਨ ਆ ਇਹ ਪਰਚਾ ਦਰਜ ਕਰਕੇ ਫੌਰੀ ਤੇ ਚੋਰਾਂ ਨੂੰ ਜਿਹੜਾ ਵਾ ਗ੍ਰਿਫਤਾਰ ਕਰੇ ਤੇ ਜਿਹੜਾ ਵੱਡੀ ਗਿਣਤੀ 'ਚ ਨੁਕਸਾਨ ਤੇ ਸਾਡਾ ਜਿਹੜਾ ਕੈਸ਼ ਆ ਉਹ ਚੋਰੀ ਹੋਇਆ।
ਕਿੰਨਾ ਕੈਸ਼, ਕਿੰਨਾ ਕੁ ਸੀ ਅੰਦਾਜ਼ਾ ਲਗਭਗ?
ਕੈਸ਼ ਅੰਦਾਜ਼ਾ ਜਿਹੜਾ ਜੀ ਪੰਜ ਲੱਖ ਤੋਂ ਵੱਧ ਸੀ, ਕਿਉਂਕਿ ਵਿੱਚ ਬੈਂਕਾਂ ਦੀਆਂ ਛੁੱਟੀਆਂ ਸੀ ਤੇ ਜਿਹੜਾ ਹੈਗਾ ਵਾ ਵਿੱਚ ਸ਼ਨੀਵਾਰ ਵੀ ਆ ਗਿਆ ਤੇ ਜਿਹੜਾ ਹੈਗਾ ਵੀ ਕੈਸ਼ ਬੈਂਕ ਜਮ੍ਹਾਂ ਨਹੀਂ ਹੋਇਆ।
ਕੋਈ ਟੋਟਲ ਅੰਦਾਜ਼ਾ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ, ਕੀ ਲੱਗਦਾ?
ਲਗਭਗ ਨੁਕਸਾਨ ਜਿਹੜਾ ਹੈਗਾ ਜੀ ਪੱਚੀ ਤੀਹ ਲੱਖ ਤੋਂ ਜ਼ਿਆਦਾ ਹੋ ਗਿਆ ਜੀ।
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਸਬ ਇੰਸਪੈਕਟਰ ਗੋਵਿੰਦਰ ਸਿੰਘ ਸਾਥੀਆਂ ਨਾਲ ਮੌਕੇ ਤੇ ਪਹੁੰਚੇ ਅਤੇ ਦੁਕਾਨ ਦੇ ਮਾਲਕ ਦੇ ਬਿਆਨ ਕਲਮਬੰਦ ਕੀਤੇ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਆਲੇ ਦੁਆਲੇ ਲੱਗੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅਸੀਂ ਇੱਦਾਂ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਆਏ ਆ ਤੇ ਦੇਖਿਆ ਕਿ ਜਿਹੜਾ ਗੇਟ ਆ, ਸ਼ਟਰ ਆ, ਉਹ ਜਿਹੜਾ ਟੁੱਟਾ ਹੋਇਆ ਸੀਗਾ ਤੇ ਅੰਦਰੋਂ ਜਿਹੜਾ ਇਲੈਕਟ੍ਰੋਨਿਕ ਇਲੈਕਟ੍ਰਿਸਿਟੀ ਦਾ ਜਿਹੜਾ ਸਮਾਨ ਆ, ਉਹ ਚੋਰੀ ਹੋਣਾ ਨਾਮਲੂਮ ਵਿਅਕਤੀ ਵੱਲੋਂ ਪਾਇਆ ਗਿਆ।
ਹੂੰ ਹੂੰ
ਇਸ ਸੰਬੰਧ ਵਿੱਚ ਜਿਹੜੀ ਆ ਸਟੇਟਮੈਂਟ ਜਿਹੜੀ ਆ ਦਿਨੇਸ਼ ਚੰਦਰ ਪੁੱਤਰ ਤਰਸੇਮ ਲਾਲ, ਇਹਨਾਂ ਦਾ ਬਿਆਨ ਹਾਸਲ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਾਣੀ ਕਿ ਇਹਦੀ ਤਫਤੀਸ਼ ਜਿਹੜੀ ਆ ਆਰੰਭ ਕੀਤੀ ਜਾਊਗੀ।
ਹੂੰ ਹੂੰ ਕੋਈ ਸੀਸੀਟੀਵੀ ਕੈਮਰੇ ਚੈੱਕ ਕਰ ਲੈ?
ਇਹਦਾ ਸੀਸੀਟੀਵੀ ਕੈਮਰੇ ਦੇ ਅੰਦਰ ਕੁਝ ਲੱਗੇ ਸੀਗੇ, ਸੀਸੀਟੀਵੀ ਦੇ ਕਾਫੀ ਕੈਮਰੇ ਲੱਗੇ ਸੀ, ਜਿਹੜੇ ਕਿ ਨਾਮਲੂਮ ਵਿਅਕਤੀ ਜਿਹੜੇ ਆ ਰਾਤ ਦਾ ਰਾਤ ਨੂੰ ਅੰਦਰ ਆਣ ਕੇ ਇਹਨਾਂ ਨੇ ਤੋੜ ਦਿੱਤੇ ਤੇ ਕੁਝ ਹਲੇ ਜਿਹੜੇ ਚਾਲੂ ਆ, ਜਿਨ੍ਹਾਂ ਤੋਂ ਜਿਨ੍ਹਾਂ ਨੂੰ ਖੰਗਾਲਿਆ ਜਾ ਰਿਹਾ ਤੇ ਇਹ ਜਿਹੜਾ ਮੁਕੱਦਮੇ 'ਚ ਹੋਈ ਚੋਰੀ ਨੂੰ ਹਰ ਸੰਭਵ ਜਿਹੜਾ ਇਹਨੂੰ ਟਰੇਸ ਕੀਤਾ ਜਾਊਗਾ।
ਹੂੰ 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 ਕਿੰਨੇ ਵਿਅਕਤੀ ਨਜ਼ਰ ਆ ਰਹੇ ਆ ਕੈਮਰੇ 'ਚ?
ਇਸ ਵਕਤ ਹਲੇ ਚੈੱਕ ਕੀਤਾ ਵਾ, ਕੈਮਰਾ ਚੱਲਦਾ ਪਿਆ, ਹਲੇ ਇੱਕ ਵਿਅਕਤੀ ਨਜ਼ਰ ਆ ਰਿਹਾ ਜਿਹੜਾ ਕਿ ਉਹ ਅੰਦਰੋਂ ਕੋਈ ਚੀਜ਼ ਬਾਹਰ ਨੂੰ ਲਿਜਾ ਰਿਹਾ।
ਹੂੰ ਹੂੰ
ਬਾਕੀ ਜਿਹੜੇ ਬਾਕੀ ਵੀ ਕੈਮਰੇ ਜਿਹੜੇ ਉਹ ਖੰਗਾਲੇ ਜਾ ਰਹੇ ਆ।
ਕਿੰਨਾ ਕੁ ਦੱਸਿਆ ਚੋਰੀ ਦਾ ਨੁ- ਨੁਕਸਾਨ ਕਿੰਨਾ ਕੁ ਹੋ ਗਿਆ?
ਚੋਰੀ ਹਲੇ ਇਸ ਹਿਸਾਬ ਦੇ ਨਾਲ ਤੇ ਅਹ, ਇਹਦੀ ਲਿਸਟ ਚੋਰੀ ਬਾਰੇ ਜਾਣੀ ਕਿ ਬਾਅਦ ਚ ਪੇਸ਼ ਕਰਨਗੇ।
ਠੀਕ।
ਹਲੇ ਚੋਰੀ ਬਾਰੇ ਜ਼ਿਕਰ ਕੀਤਾ ਵੀ ਕਾਫੀ ਜਿਹੜਾ ਸਮਾਨ ਤੇ ਪੈਸੇ ਜਿਹੜੇ ਆ ਤੇ ਉਹ ਚੋਰੀ ਕਰਕੇ ਨਾਮਲੂਮ ਵਿਅਕਤੀ ਲੈ ਗਏ।